ਸਾਰਾ ਅਸੀਂ ਉਹਨਾਂ ਨੂੰ ਇੱਕ ਗੱਲ ਕਹਿ ਕੇ ਬੁਲਾਇਆ ਵੀ ਜਿਹਨੇ ਸਾਡੀ ਡਿਊਟੀ ਉਹ ਤੁਹਾਡੀ ਗੱਲ ਕਰਾਉਂਦੇ ਵੀ ਸਾਡੇ ਨਾਲ। ਨਹੀਂ, ਅਸੀਂ ਸੰਡੇ ਦੀ ਸੰਡੇ ਨਹੀਂ ਆਏ, ਕੋਈ ਗੱਲ ਨਹੀਂ, ਸਾਡੀ ਕੱਲ ਗੱਲ ਹੋਈ ਹੈ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ।
ਅਮਰਜੀਤ ਜੀ, ਕੀ ਇੱਕ ਕਾਰਨ ਹੈ ਕਿ ਤੁਸੀਂ ਤੁਹਾਨੂੰ ਇਹ ਕਣਕ ਦੀ ਫਸਲ ਹੈ ਜਿਹੜੀ ਹੁਣ ਬੀਜਣ ਤੋਂ ਬਾਅਦ ਵਾਹੁਣੀ ਪਈ ਹੈ?
ਇਹ ਸਰ ਜੀ ਜਿਹੜਾ ਮਹਿਕਮਾ ਹੈ, ਖੇਤੀਬਾੜੀ ਮਹਿਕਮਾ ਸੀ, ਉਹ ਕਹਿੰਦੇ ਤੇ ਸਾ ਜਾਗਰਤ ਕਰਦੇ ਤੇ ਵੀ ਤੁਸੀਂ ਕਰਚਿਆਂ 'ਚ ਕਣਕ ਬੀਜੋ, ਕਣਕ ਬੀਜੋ ਕਰਚਿਆਂ 'ਚ, ਫੂਸ ਨਾ ਕਰਚੇ ਨਾ ਵੱਢੋ। ਇਸ ਕਰਕੇ ਇਹਨਾਂ ਦੇ ਪਿੱਛੇ ਲੱਗ ਕੇ ਅਸੀਂ ਲਿੱਦ ਫੂਕ ਕੇ ਕਣਕ ਬੀਜ ਬੈਠੇ, ਜਿਸ ਦੀ ਉਹ ਪਰਾਲੀ ਦੀ ਵਜ੍ਹਾ ਨਾਲ ਇਹਦੇ ਵਿੱਚ ਨਾਈਟ੍ਰੋਜਨ ਜ਼ਿਆਦਾ ਹੋ ਕੇ ਸੁੰਡ ਪੈਦਾ ਹੋ ਗਈ। ਸੁੰਡ ਨੇ ਸਾਰੀ ਕਣਕ ਖਾ ਲਈ।
ਅੱਛਾ, ਹੁਣ ਕੀ ਇਹ ਤੁਸੀਂ ਸਾਰੀ ਵਾਹ ਰਹੇ ਹੋ ਇਹ?
ਹਾਂ, ਸਾਰੀ ਬਾਰੇ ਜੀ।
ਤੁਸੀਂ ਇਹਨੂੰ ਵਿਭਾਗ ਨੂੰ ਸੂਚਿਤ ਕੀਤਾ ਇਹ?
ਵਿਭਾਗ ਵਾਲੇ ਆ ਖੜੇ ਨੇ ਜੀ।
ਹੂੰ।
ਉਹ ਤਾਂ ਗੱਲੇ ਨਹੀਂ ਮੰਨਦੇ, ਉਹ ਗੱਲ ਤੇ ਤਾਂ ਆਉਂਦੀ ਨਹੀਂ।
ਹੂੰ।
ਉਹ ਤਾਂ ਕਹਿੰਦੇ ਮਿੱਟੀ ਟੈਸਟ ਕਰਾ ਲਓ, ਕੁਛ ਕਰ ਲਓ, ਕਦੇ ਕੁਛ ਕਰ ਲਓ। ਉਹ ਗੱਲ ਹੈ ਵੀ ਜਦੋਂ ਅੱਗ ਲੱਗ ਜਾਂਦੀ ਹੈ ਉਦੋਂ ਫਿਰ ਸਾਰੇ ਭੱਜੇ ਆਉਂਦੇ ਨੇ ਪਿੱਛੇ, ਉਦੋਂ ਤਹਿਸੀਲਦਾਰ ਵੀ ਆਉਂਦਾ ਹੈ, ਐਸ ਡੀ ਐਮ ਵੀ ਆਉਂਦਾ ਹੈ, ਉਦੋਂ ਸਾਡੀ ਕੋਈ ਸੁਣਦਾ ਨਹੀਂ।
ਕੀ ਕਾਰਨ ਆਪਣਾ ਕਿੰਨੇ ਵਾਹਣ ਕਿੰਨਾ ਹੈ ਜਿਹੜਾ ਤੁਸੀਂ ਵਾਹ ਰਹੇ ਹੋ ਅੱਜ?
ਇਹ ਦੋ ਏਕੜ ਹੈ ਜੀ।
ਦੋ ਏਕੜ ਵਾਹ ਰਹੇ ਹੋ।
ਹਾਂ ਜੀ।
ਠੀਕ ਹੈ। ਤੁਸੀਂ ਪਰਾਲੀ ਨੂੰ ਅੱਗ ਲਾਈ ਨਹੀਂ ਸੀਗੀ ਇਹ?
ਨਹੀਂ, ਲਾਈ ਨਹੀਂ ਸੀ।
ਪ੍ਰਸ਼ਾਸਨ ਦੇ ਕਹੇ ਤੋਂ ਤੁਸੀਂ ਪਰਾਲੀ ਵੀ ਨਹੀਂ ਫੂਕੀ ਹੈ?
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੈਂ ਬਲਜੀਤ ਸਿੰਘ ਜੀ, ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜੀ, ਬਲਾਕ ਲਹਿਰਾ ਜੀ।
ਇਹ ਕੀ ਕਾਰਨ ਅੱਜ ਤੁਸੀਂ ਫਸਲ ਵਾਹ ਰਹੇ ਹੋ? ਇਹ ਕਿਸਾਨ ਫਸਲ ਵਾਹ ਰਿਹਾ ਹੈਗਾ, ਕੀ ਕਾਰਨ ਹੈ?
ਇਹ ਕੱਲ ਸਾਨੂੰ ਅਮਰਜੀਤ ਸਿੰਘ ਜਿਹੜਾ ਕਿਸਾਨ ਆ, ਇਹ ਕਣਕ ਬਾਹਰੇ ਆਪਦੀ, ਤਾਂ ਇਹਨਾਂ ਦਾ ਫੋਨ ਗਿਆ ਜੀ ਵੀ ਮੇਰੀ ਕਣਕ ਨੂੰ ਸੁੰਡ ਪੈ ਗਿਆ ਜੀ।
ਹੂੰ। ਹੂੰ। ਹੂੰ।
ਅਸੀਂ ਨੇ ਜਦੋਂ ਆ ਕੇ ਦੇਖਿਆ ਜੀ, ਉਰੇ ਮੁੰਡਾ ਇੱਕ ਸਪਰੇਅ ਦੀ ਦੁਕਾਨ ਕਰਦਾ ਹੈ, ਤਾਂ ਉਹਨੇ ਵੀ ਸਾਨੂੰ ਸੁੰਡ ਸਾਡੇ ਲਈ ਫੋਟੋਆਂ ਨੂੰ ਵੀ ਹੱਥਾਂ 'ਤੇ ਕੱਢ ਕੇ ਦਿਖਾਏ। ਅਤੇ ਕੱਲ੍ਹ ਸਾਨੂੰ ਹਜੇ ਕਣਕ ਮਾੜੀ ਜਿਹੀ ਠੀਕ ਲੱਗੀ, ਜਦੋਂ ਧੁੱਪ ਚੜ੍ਹ ਗਈ ਅੱਜ ਸਾਰੀ ਕਣਕ ਐਵੇਂ ਲੱਗ ਵੀ ਸੱਤਰ ਪਰਸੈਂਟ ਦੇ ਕਰੀਬ ਹੈ ਜਿਹੜੀ ਕਣਕ ਇਹ ਸੁੱਕ ਚੁੱਕੀ। ਜਿਹੜੀ ਬਾਕੀ ਦੀ ਰਹਿੰਦੀ ਕਣਕ ਹੈ ਜੀ, ਉਹ ਵੀ ਸੁੰਡ ਨੂੰ ਛੱਡਦਾ ਨਹੀਂ ਜੀ, ਉਹ ਸਾਰੀ ਦਾ ਫਨਾਹ ਕਰ ਦੇਣਾ ਹੈ। ਕਿਸਾਨ ਨੇ ਉਰੇ ਅਫਸਰਾਂ ਦੀ ਡਿਊਟੀ ਲਾਈ ਜਾਗਰਤ ਕਰਨ ਵਾਸਤੇ ਜੀ, ਤੁਸੀਂ ਪਰਾਲੀ ਦੇ ਵਿੱਚ ਰਹਿੰਦ ਖੂੰਹਦ ਨੂੰ ਕਣਕਾਂ ਦੇ ਵਿੱਚ ਹੀ ਆਹ ਕਰੋ ਜੀ, ਵਿੱਚ ਦੱਬੋ ਜੀ, ਇਹਦੇ ਨਾਲ ਵਾਹਣ ਤਕੜਾ ਹੁੰਦਾ ਹੈ। ਪਰ ਅੱਜ ਕਿਸਾਨ ਦੇ ਹਾਲਾਤ ਦੇਖ ਲਓ ਜੀ, ਇਹਦੇ ਜਦੋਂ ਆਪਾਂ ਸਾਰੀ ਪਰਾਲੀ ਵਾਹਣ ਦੇ ਵਿੱਚ ਦੱਬ ਦਿੰਦੇ ਹਾਂ ਜੀ, ਇਹਦੇ ਵਿੱਚ ਇੱਕ ਗੈਸ ਪੈਦਾ ਹੁੰਦੀ ਹੈ। ਉਹ ਗੈਸ ਦੇ ਕਾਰਨ ਇੱਕ ਗੁਲਾਬੀ ਸੁੰਡੀ ਕਹਿ ਦਿੰਦੇ ਨੇ ਅਸੀਂ, ਸੁੰਡ ਕਹਿ ਦਿੰਦੇ ਹਾਂ, ਵੱਖਰੇ ਵੱਖਰੇ ਨਾਮਾਂ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਹੈ।
ਹੂੰ।
ਉਹ ਜਾਣੀ ਕਿ ਉਹਦਾ ਕੋਈ ਦਵਾਈ ਹੱਲ ਨਹੀਂ ਜੀ।
ਦਵਾਈ ਕੋਈ ਹੱਲ ਨਹੀਂ ਹੈਗੀ?
ਕੋਈ ਹੱਲ ਨਹੀਂ ਜੀ। ਅਸੀਂ ਪਿਛਲੇ ਸਮੇਂ 'ਚ ਵੀ ਬੀਜ ਕੇ ਦੇਖਿਆ, ਅਸੀਂ ਕਲੋਰੋ ਦੇ ਵਿੱਚ ਸੁੰਡ ਨੂੰ ਕੱਢ ਕੇ ਨਿਰੀ ਕਲੋਰੋ ਦੇ ਵਿੱਚ ਡੁਬੋਤਾ, ਉਹ ਫੇਰ ਵੀ ਨਹੀਂ ਮਰ ਰਿਹਾ। ਜੇ ਹੁਣ ਇੱਥੇ ਅੱਧਾ ਲੀਟਰ ਜਾਂ ਪਾਈਆ ਦਵਾਈ ਅਸੀਂ ਜਾਂ ਲੀਟਰ ਕਿੱਲੇ 'ਤੇ ਛਿੜਕ ਦਿੰਦੇ ਹਾਂ, ਤਾਂ ਇਹ ਸੁੰਡ ਦਾ ਕੋਈ ਹੱਲ ਨਹੀਂ ਜੀ। ਕੋਈ ਲਿਖਤੀ ਰਿਟਰਨ ਦੇ ਵਿੱਚ ਨਾ ਕੋਈ ਖੇਤੀਬਾੜੀ ਮਹਿਕਮੇ ਦਾ ਅਧਿਕਾਰੀ, ਨਾ ਪੰਜਾਬ ਸਰਕਾਰ ਦਾ ਅਧਿਕਾਰੀ, ਪਰ ਕਿਸਾਨਾਂ 'ਤੇ ਪਰਚੇ 'ਤੇ ਡੰਡਾ ਤਾਂ ਵਰ੍ਹਾਇਆ ਜਾ ਰਿਹਾ ਵੀ ਇੱਧਰ ਅੱਗ ਲੱਗ ਰਹੀ ਹੈ। ਹੁਣ ਤਹਿਸੀਲਦਾਰ ਸਾਹਿਬ ਦਾ ਫੋਨ ਆਇਆ ਜੀ, ਸਾਡੇ ਲਈ ਵੀ ਤਿੰਨੇ ਅਫਸਰ ਸੀ ਜੀ, ਅੱਗ ਅੱਗ ਵਾਸਤੇ ਡਿਊਟੀ ਲੱਗੀ ਹੋਈ ਸੀ।
ਹੂੰ
ਪਰ ਜਿਹੜੀ ਇਹ ਕਿਸਾਨਾਂ ਦੀ ਜ਼ੀਰੋ ਗਰਾਊਂਡ ਲੈਵਲ 'ਤੇ ਸਮੱਸਿਆ ਹੈ, ਇਹਦਾ ਕੌਣ ਹੱਲ ਕਰੂਗਾ ਜੀ? ਸਵਾਲ ਇਸ ਗੱਲ ਦਾ ਹੈ। ਪਰ ਨਹੀਂ ਜੀ, ਤੁਸੀਂ ਇਹਨਾਂ ਨੂੰ ਛੱਡ ਦਿਓ, ਸੀ ਕਿ ਛੱਡੀ ਹੋਇਆ ਜੀ, ਵਗ ਜਾਓ, ਕੋਈ ਗੱਲ ਨਹੀਂ। ਸਾਡੇ ਵਾਸਤੇ ਉਰੇ ਜਿੰਨਾ ਨੁਕਸਾਨ ਹੋ ਗਿਆ, ਪਹਿਲਾਂ ਮਹਿੰਗੇ ਭਾਅ ਦਾ ਡੀ ਏ ਪੀ ਹੈ, ਮਹਿੰਗੇ ਭਾਅ ਦਾ ਡੀਜ਼ਲ ਹੈ, ਮਹਿੰਗੇ ਭਾਅ ਦਾ ਬੀਜ ਹੈ, ਅਤੇ ਜਿਹੜੀ ਕਿਸਾਨ ਦੀ ਭਰਪਾਈ ਹੈ, ਚਲੋ ਜਿਹੜੀ ਤੁ ਤੁਰੰਤ ਭਰਪਾਈ ਹੈ ਉਹ ਤਾਂ ਕਰ ਸਕਦੇ ਨਾ।
ਹੂੰ
ਖੇਤੀਬਾੜੀ ਮਹਿਕਮੇ ਲਵੇ ਬੀਜ ਹੈ ਅਤੇ ਡੀ ਏ ਪੀ ਇਹਨਾਂ ਦਾ ਸਰਕਾਰੀ ਹੈਗਾ, ਬਲਕਿ ਸਾਨੂੰ ਤਾਂ ਵੱਖਰੇ ਵੱਖਰੇ ਤਰੀਕੇ ਨਾਲ ਇੱਕ ਲੁੱਟਿਆ ਜਾ ਰਿਹਾ ਸਾਡੇ।
ਹੂੰ ਹੂੰ
ਤੁਸੀਂ ਜਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਸਟੇਡੀ ਦੇ ਵਿੱਚ, ਕੋਆਪਰੇਟਿਵ ਸਟੇਡੀ ਦੇ ਵਿੱਚ ਡੀ ਏ ਪੀ ਰੇਹ ਆ ਰਿਹਾ, ਅਤੇ ਉਹਦੇ ਨਾਲ ਨਾ ਇੱਕ ਮਾਰਕ ਫੈਡ ਦੀ ਬੋਰੀ ਲਾਈ ਜਾ ਰਹੀ ਹੈ।
ਹੂੰ ਹੂੰ
ਵੀ ਐਂ ਦੱਸੋ ਜੀ, ਫੀਡ ਹੈ ਉਹ ਕਿਸਾਨੀ 'ਚ ਵਰਤੋਂ ਦੇ ਕੰਮ ਆਉਂਦਾ ਜੀ? ਚਾਰ ਬੋਰੀਆਂ ਮਾਰ ਇੱਕ ਬੋਰੀ ਤੁਸੀਂ ਲਾ ਰਹੇ ਹੋ
ਫੀਡ ਕ- ਪਸ- ਪਸ਼ੂਆਂ ਵਾਸਤੇ।
ਪਸ਼ੂਆਂ ਵਾਸਤੇ। ਹੁਣ ਜਿਹੜੇ ਦੇ ਕਿਸਾਨ ਲਵੇ ਪਸ਼ੂ ਹੀ ਨਹੀਂ ਹੈਗਾ ਜੀ, ਉਹਨੇ ਫੀਡ ਕੀ ਸਿਰ 'ਚ ਮਾਰਨਾ ਜੀ। ਪਰ ਇੱਥੇ ਸੈਟੇਲਾਈਟ ਕਹਿੰਦੇ ਫਿੱਟ ਕਰਤੇ ਜੀ, ਅਸੀਂ ਕੱਲ੍ਹ ਦੇ ਖੜ੍ਹੇ ਹਾਂ, ਮੈਨੂੰ ਤਾਂ ਲੱਗਦਾ ਸੈਟੇਲਾਈਟ ਕਿਸਾਨ ਨੂੰ ਕੋਈ ਚੱਕਦੀ ਨਹੀਂ ਜੀ। ਇਹ ਗਲਤਫਹਿਮੀ ਸਰਕਾਰ ਦੀ ਵੀ ਕਹਿੰਦੇ ਸੈਟੇਲਾਈਟ ਰਾਹੀਂ ਜੇ ਤੁਸੀਂ ਇੱਕ ਖੱਬਲ ਦੀ ਢੇਰੀ ਨੂੰ ਵੀ ਅੱਗ ਲਾ ਦਿੰਦੇ ਹੋ ਤਾਂ ਸੈਟੇਲਾਈਟ ਚੱਕ ਲੈਂਦਾ ਜੀ। ਮੈਨੂੰ ਲੱਗਦਾ ਵੀ ਇੱਥੇ ਅਸੀਂ ਦੋ ਵਜੇ ਤੋਂ ਲੈ ਕੇ ਕੱਲ੍ਹ ਖੜ੍ਹੇ ਹਾਂ, ਦਸ ਵਜੇ ਤੋਂ ਲੈ ਕੇ ਅੱਜ ਖੜ੍ਹੇ ਹਾਂ। ਜੇ ਉਹ ਸੈਟੇਲਾਈਟ ਕੰਮ ਕਰਦਾ ਹੁੰਦਾ, ਇੱਥੇ ਕਿਸਾਨ ਦੀ ਕਣਕ ਵਾਹੁੰਦਾ ਤਾਂ ਕੋਈ ਸੈਟੇਲਾਈਟ ਦੇਖ ਹੀ ਨਹੀਂ ਰਿਹਾ ਜੀ, ਮਾੜਾ ਮੋਟਾ ਕੋਈ ਸੈੱਟ ਕਰਕੇ ਲਾ ਲੈਣ। ਜੇ ਕਿਸਾਨ ਦੀ ਭਰਪਾਈ ਹੈ ਜੀ, ਅਸੀਂ ਉੱਪਰ ਪ੍ਰਪੋਜ਼ਲ ਬਣਾ ਕੇ ਭੇਜ ਦਿੰਦੇ ਹਾਂ। ਉਹਨਾਂ ਵੱਲੋਂ ਸਾਡੇ 'ਤੇ ਜਿਹੜੇ ਫੈਸਲੇ ਥੋਪੇ ਜਾ ਰਹੇ ਨੇ, ਸਾਡੇ ਵਾਲੇ ਉੱਪਰ ਨੂੰ ਭੇਜੇ ਜਾ ਰਹੇ ਨੇ। ਸਾਡੇ ਵਾਲੇ ਪਤਾ ਨਹੀਂ ਕਦੋਂ ਆਉਣਗੇ ਜੀ, ਉਹਨਾਂ ਵਾਲੇ ਪਰਾਲੀ ਵਾਲੇ ਪਰਚਿਆਂ ਦੇ ਜੁਰਮਾਨੇ ਸਾਡੇ ਤੱਕ ਪਹੁੰਚ ਚੁੱਕੇ ਨੇ ਜੀ।
ਬਲਜੀਤ ਜੀ, ਇੱਥੇ ਜਿਹੜੇ ਅ, ਇਹਦੇ ਖੇਤੀਬਾੜੀ ਵਿਭਾਗ ਦੇ ਅਫਸਰ ਨੇ ਆਏ ਹੋਏ ਨੇ, ਤੇ ਉਹਨਾਂ ਨੇ ਤੁਹਾਨੂੰ ਕੋਈ ਕਿਸ ਤਰ੍ਹਾਂ ਦਾ ਕੋਈ ਭਰੋਸਾ ਦਿੱਤਾ ਹੋਵੇ, ਕਿਸ ਤਰ੍ਹਾਂ ਦਾ ਹੈਗਾ ਗਾ, ਜਾਂ ਇਹਦਾ ਇਲਾਜ ਬਾਰੇ ਕੁਝ ਦੱਸਿਆ ਹੋਵੇ, ਕੀ ਹੈਗਾ?
ਹਾਂਜੀ, ਭਰੋਸਾ ਗੱਲਾਂ ਬਾਤਾਂ ਨੇ ਜੀ।
ਹੂੰ
ਕੋਈ ਉਹਨਾਂ ਦੇ ਵੀ ਇੱਕ ਸੀਸੀ ਸੌ ਗ੍ਰਾਮ ਦੀ ਸੀਸੀ ਦਵਾਈ ਦੀ ਲੈ ਕੇ ਆਏ ਹੁਣ ਸਪਰੇਅ ਕਰਨ ਵਾਸਤੇ ਵੀ ਆ ਜੀ ਛਿੜਕ ਦਿਓ ਕੋਈ ਸੈਂਪਲ ਵਜੋਂ।
ਹੂੰ ਹੂੰ
ਆਹ ਤੁਸੀਂ ਗੱਡੀ ਚੈੱਕ ਕਰ ਲਓ ਜੀ, ਉਹਨਾਂ ਦੀ ਗੱਡੀ ਦੇ ਵਿੱਚ ਇੱਕ ਸੌ ਐਮ ਐਲ ਦੀ ਸੀਸੀ ਨਹੀਂ ਹੈਗੀ।
ਹੂੰ
ਫਿਰ ਉਹਨਾਂ ਤੋਂ ਕੀ ਆਸ ਕਰ ਸਕਦੇ ਹਾਂ ਅਸੀਂ? ਇੱਕ ਗੱਲ ਕਹਾਉਣੀ ਚਾਹੀਏ ਜੀ ਉਹਨਾਂ ਤੋਂ ਵੀ ਇਹ ਪਰਾਲੀ ਦਾ ਇਫੈਕਟ ਹੈ ਜੀ, ਤੁਸੀਂ ਇੱਕ ਗੱਲ ਕਹਿ ਦਿਓ ਚਲੇ ਜਾਓ।
ਹੂੰ ਠੀਕ ਹੈ।
ਉਹ ਕਹਿੰਦੇ ਜੀ ਇਹ ਪਰਾਲੀ ਦਾ ਇਫੈਕਟ ਨਹੀਂ। ਅਸੀਂ ਚਲੋ ਇਹਨਾਂ ਦੀ ਗੱਲ ਮੰਨ ਲਈ, ਪਰਾਲੀ ਦਾ ਇਫੈਕਟ ਨਹੀਂ, ਫਿਰ ਸਾਫ਼ ਬਾਣ 'ਚ ਆ ਜਾਓ ਜੀ।
ਹੂੰ
ਸਾਡੇ ਨਾਲ ਉਹ ਦੋ ਕਿੱਲਿਆਂ ਦੀ ਵਾਹੀ ਨਹੀਂ ਗਏ ਜੀ, ਕਿਉਂਕਿ ਉੱਥੇ ਸੀਸਾ ਸਾਫ਼ ਹੁੰਦਾ ਜੀ।
ਹੂੰ
ਜਿਵੇਂ ਆਪਾਂ ਕਹਿੰਦੇ ਵੀ ਸੀਸੇ 'ਚ ਇੱਕ ਸਾਫ਼ ਚਿਹਰਾ ਦੀਂਦਾ ਬੰਦੇ ਦਾ, ਤਾਂ ਉੱਥੇ ਜਾ ਕੇ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਵੀ ਇਹ ਪਰਾਲੀ ਦੇ ਕਾਰਨ ਪਿਆ ਹੋਇਆ, ਉਹ ਸਾਫ਼ 'ਚ ਬੀਜੀ ਉੱਥੇ ਨਹੀਂ ਪਿਆ ਹੋਇਆ।
ਠੀਕ ਹੈ,
ਦੁੱਧ ਦਾ ਦੁੱਧ ਪਾਣੀ ਦਾ ਪਾਣੀ ਮਹਿਕਮਾ ਕਰਨੀ ਨਹੀਂ ਚਾਹੁੰਦਾ ਜੀ, ਇਹ ਗੱਲ ਤੋਂ ਭੱਜ ਰਿਹਾ ਖੇਤੀਬਾੜੀ ਮਹਿਕਮਾ ਭੱਜ ਰਿਹਾ। ਇੱਧਰ ਮੈਡਮ ਸਾਹਿਬ ਉਹਨਾਂ ਨੂੰ ਛੁਡਾਉਣ ਵਾਸਤੇ ਤਾਂ ਭੇਜਤੀ, ਅਸੀਂ ਕਿਹਾ ਵੀ ਲੈ ਜਾਓ ਕੋਈ ਗੱਲ ਨਹੀਂ, ਅਸੀਂ ਘਰਿਓ ਕਰਿਆ, ਪਰ ਅਸੀਂ ਇੱਕ ਗੱਲ ਕਹਾਉਣੀ ਜ਼ਰੂਰ ਚਾਹੁੰਦੇ ਹਾਂ ਵੀ ਪਰਾਲੀ ਦਾ ਇਫੈਕਟ ਹੈ ਜੀ।
ਠੀਕ ਹੈ।
ਜੇ ਪਰਾਲੀ ਦਾ ਇਫੈਕਟ ਨਹੀਂ ਕਹਿੰਦੇ ਫਿਰ ਅਸੀਂ ਮੁਆਵਜ਼ਾ ਵੀ ਨਹੀਂ ਲੈਂਦੇ ਜੀ।
ਮੇਰਾ ਸੁਖਦੇਵ ਸਿੰਘ।
ਅੱਛਾ ਸੁਖਦੇਵ ਜੀ, ਕਿਸ ਤਰ੍ਹਾਂ ਦਾ ਹੈਗਾ ਜਿਹੜਾ ਕਿਸਾਨ ਨੂੰ ਕਣਕ ਵਾ- ਵਾਹੁਣੀ ਪੈ ਰਹੀ ਹੈ ਆਪਣੀ?
ਠੀਕ ਹੈ ਸਰ, ਧੰਨਵਾਦ।
ਇਹ ਜੀ ਇਹਨਾਂ ਇਹਨਾਂ ਨੇ ਕਿਸਾਨ ਨੇ ਜਿਹੜੀ ਪਰਾਲੀ ਸੀ ਵਿੱਚ ਫੂ- ਸਮਝ ਵਾਹ ਕੇ ਵਿੱਚ ਕਣਕ ਬੀਜੀ ਤੀ, ਦਸ ਬਾਰਾਂ ਦਿਨ ਹੋ ਗਏ ਕਣਕ ਬੀਜੀ ਨੂੰ।
ਹੂੰ ਹੂੰ
ਕਿੱਲਾ ਇੱਕ ਬੋਰੀ ਦੇ ਵਿੱਚ ਪੰਤਾਲੀ ਕਿਲੋ ਬੀਜ ਵੀ ਪਾਇਆ, ਰੇ ਰੇਹ ਵੀ ਪਾਇਆ ਅਤੇ ਉਹਦਾ ਅੱਜ ਅਸੀਂ ਕੱਲ੍ਹ ਜਦੋਂ ਅਸੀਂ ਦੇਖਿਆ ਕਿਸੇ ਉਹ ਕਰਕੇ ਕਹਿੰਦੇ ਵੀ ਸੁੰਡ ਪੈ ਰਿਹਾ। ਅਸੀਂ ਖੇਤੀਬਾੜੀ ਦਫ਼ਤਰਾਂ ਨੂੰ ਬੁਲਾਇਆ, ਕੱਲ੍ਹ ਤਾਂ ਉਹ ਆਏ ਨਹੀਂ, ਅੱਜ ਅਸੀਂ ਵਾਰ-ਵਾਰ ਫੋਨ ਤੇ ਕਰਦੇ ਬਾਵਜੂਦ ਆ ਗਏ ਅਤੇ ਉਹਨੂੰ ਅਸੀਂ ਕਿਹਾ ਅਸੀਂ ਤੁਸੀਂ ਇੱਕੋ ਹੀ ਗੱਲ ਕਹਿ ਦਿਓ ਵੀ ਇਹ
ਹੂੰ
ਨਾ ਕਹਦਾ ਨਾ ਮਾਰੀਏ,
ਇਫੈਕਟ ਪਰਾਲੀ ਦਾ ਇੱਕ ਕਾਹਦਾ ਹੈ।
ਅੱਜ ਨਾ ਕੁਛ ਮਾਰੀਏ।
ਹੁਣ ਤਾਂ ਹੀ ਬੀਜ ਲਾਂਗੇ ਬਸ,
ਬਸ ਇਹ ਗੱਲ ਇਹਨਾਂ ਨੇ ਇਹ ਗੱਲ ਇਹਨੇ ਕਹਿਣ ਤੋਂ ਕੰਨੀ ਕਤਰਾ ਗਏ ਜੀ। ਬਸ ਲਾ ਲੋ ਲੋ ਪੱਪੂ ਦੇਈ ਜਾਂਦੇ ਸਾਨੂੰ, ਐਂ ਕਰ ਦਿਓ ਕਰ ਦਿਓ, ਬਾਹੋ ਬਾਹੋ ਨਾ ਜੀ, ਆਪਣਾ ਪਾਣੀ ਪਾ ਦਿਓ, ਬਸ ਆਹ ਗੱਲਾਂ ਨੇ ਜੀ। ਹਰ ਸਾਹਿਬ
ਸਰਕਾਰ ਵੀ ਕਹਿੰਦੀ ਹੈ ਕਿ ਇਹਨੂੰ ਅੱਗ ਨਾ ਲਾਓ, ਕਿ ਇਹਦਾ ਕੋਈ ਹੱਲ ਕੀ, ਅਲਟਰਨੇਟਿਵ ਕੀ ਹੈ ਇਹਦਾ?
ਸਰਕਾਰ ਤਾਂ ਕਹੀ ਜਾਂਦੀ ਹੈ ਸਾਨੂੰ ਅੱਗ ਨਾ ਲਾਓ, ਅਸੀਂ ਤਾਂ ਲਾਈ ਵੀ ਨਹੀਂ, ਅੱਗ ਵੀ ਨਹੀਂ ਲਾਈ ਹੁੰਦਾ ਜੀ, ਅੱਗ ਨਹੀਂ ਲਾਈ।
ਹੂੰ
ਫਿਰ ਉਹ ਸਾਨੂੰ ਫੈਕਟ ਆਹ ਆਹ ਦਿਖ ਰਿਹਾ ਵੀ ਸਾਨੂੰ ਵੀ ਸਾਡਾ ਆਹ ਦੁਬਾਰੇ ਸਾਨੂੰ ਵਾਹ ਕੇ ਬੀਜਣੀ ਪਊਗੀ।
ਠੀਕ। ਕਿੰਨਾ ਕੁ ਨੁਕਸਾਨ ਹੋ ਰਿਹਾ ਕਿਸਾਨ ਦਾ?
ਸਾਰੀ ਹੋ ਗਈ।
ਸਾਰੀ ਹੋ ਗਿਆ ਜੀ, ਤਾਂ ਹੁਣ ਵਾਹੀ ਦਿੱਤੀ ਸਾਰੀ ਹੋ ਗਿਆ ਜੀ।
ਕਿੰਨੇ ਕੁ ਦਾ ਕਿੰਨੇ ਕੁ ਦਾ ਨੁਕਸਾਨ ਹੋਇਆ ਆਰਥਿਕ, ਕਿੰਨਾ ਕੁ ਨੁਕਸਾਨ ਹੋਇਆ?
ਆਉਣ ਵਾਲੇ ਸਮੇਂ 'ਚ ਹੋਰ ਕਹਿੰਦੇ ਕਿਸਾਨਾਂ ਦਾ ਪਤਾ ਨਹੀਂ ਕਿੰਨਾ।
ਨੁਕਸਾਨ ਦੁਬਾਰੇ ਬੀਜਣੀ ਪਊ ਜੀ, ਲੇ ਲੇਟ ਹੋ ਗਈ ਜੀ,
ਪੰਜ ਹਜ਼ਾਰ ਪੰਜ ਹੋਰ ਪਊ ਜੀ ਹੁਣ।
ਦੇਖੋ ਜੀ, ਅੱਜ ਸੰਡੇ ਦਾ ਦਿਨ ਹੈ ਜੀ।
ਪੰਦਰਾਂ ਵੀਹ ਹਜ਼ਾਰ ਤੱਕ ਘੱਟੋ ਘੱਟ ਇਹਦਾ ਨੁਕਸਾਨ ਹੈ ਜੀ ਘੱਟੋ ਘੱਟ।
ਜੀ।
ਵੈਸੇ ਅਸੀਂ ਸੈਟਰਡੇ ਸੰਡੇ ਵੀ ਫੀਲਡ ਦੇ ਵਿੱਚ ਹੁੰਦੇ ਹਾਂ।
ਹੂੰ
ਸੋ doctor Daman agriculture development officer ਨੇ ਜੀ ਸਾਡੇ ਡਿਸਟ੍ਰਿਕਟ ਵਰਕ, ਉਹਨਾਂ ਨੇ ਮੈਨੂੰ ਕਿਹਾ ਵੀ ਉਹ ਐਜ਼ ਅ ਕਲਸਟਰ ਅਫਸਰ ਜਿਹੜੀ ਹੈਗੀ ਡਿਊਟੀ ਨਿਭਾ ਰਹੇ ਆ, ਤਾਂ ਤਾਂ ਕਰਕੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇੱਕ ਵਾਰ ਜਾ ਕੇ ਕਿਸਾਨ ਅਮਰਜੀਤ ਸਿੰਘ ਜਿਨ੍ਹਾਂ ਦੇ ਖੇਤ ਦੇ ਵਿੱਚ ਇਹ ਸੁੰਡੀ ਦੀ ਕੰਪਲੇਂਟ ਆਈ ਸੀ, ਵੀ ਤੁਸੀਂ ਉੱਥੇ ਜਾ ਕੇ ਮੌਕਾ ਦੇਖ ਲਓ ਜੀ।
ਹੂੰ
ਸੋ ਮੈਂ ਉਹਨਾਂ ਨਾਲ ਗੱਲ ਕਰਕੇ ਬਾਰਾਂ ਵਜੇ ਦੇ ਕਰੀਬ ਜਿਹੜਾ ਹੈਗਾ ਇੱਥੇ ਪਹੁੰਚਿਆ ਸੀਗਾ ਅਤੇ ਇੱਥੇ ਪਾਇਆ ਵੀ ਉਹਨਾਂ ਦਾ ਜਿਹੜਾ ਹੈਗਾ ਪਿੰਕ ਸਟੈਮ ਬੋਰਰ ਜਿਹਨੂੰ ਕਹਿ ਦਿੰਦੇ ਹਾਂ, ਗੁਲਾਬੀ ਸੁੰਡੀ, ਉਹਨੂੰ ਉਹਦਾ ਜਿਹੜਾ ਹੈਗਾ ਅਟੈਕ ਜਿਹੜਾ ਹੈਗਾ ਗਾ ਜੀ ਇਸ ਫੀਲਡ ਦੇ ਵਿੱਚ।
ਗੁਲਾਬੀ ਸੁੰਡੀ।
ਅਤੇ ਮੈਂ ਇਹ ਇਹਨਾਂ ਨੂੰ ਕਿਹਾ ਕਿ ਖੇਤੀਬਾੜੀ ਵਿਭਾਗ ਤੁਹਾਡੇ ਨਾਲ ਆ, ਤੁਸੀਂ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਦਿਓ ਉੱਥੇ, ਉਸ ਹਿਸਾਬ ਨਾਲ ਜਿਹੜਾ ਤੁਹਾਡਾ ਇਸ ਨੁਕਸਾਨ ਦਾ ਜਿਹੜਾ ਨਿਰੀਖਣ ਕਰਕੇ ਜਿੰਨਾ ਬਣਦਾ ਨੁਕਸਾਨ ਹੈ ਜਿਹੜਾ ਉਹ ਲਿਖ ਕੇ ਉੱਪਰ ਭੇਜਿਆ ਜਾਊਗਾ ਅਤੇ ਬਣਦਾ ਮੁਆਵਜ਼ਾ ਜਿਹੜਾ ਕਿਸਾਨ ਨੂੰ ਉਹ ਦਿੱਤਾ ਜਾਊਗਾ। But for the time being ਮੌਕੇ 'ਤੇ ਆਪਾਂ ਜਿਹੜਾ ਇਹਦਾ ਹੱਲ ਕਰਨਾ ਗਾ ਉਹ ਇਹ ਹੈਗਾ ਵੀ ਆਪਾਂ ਆਹ ਜਿਹੜੀ ਹੈਗੀ ਆ ਕੀਟਨਾਸ਼ਕ ਦਵਾਈ ਇਹਦਾ ਛਿੱਟਾ ਦੇ ਦਈਏ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਜਿਹੜਾ ਪ੍ਰੋਪਰ ਹੱਲ ਹੋ ਜਾਊਗਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਸਿਫਾਰਸ਼ਾਂ ਦੇ ਅਧੀਨ ਜਿਹੜੀ ਰੀਜੈਂਟ ਦਵਾਈ ਹੈ ਜੀ ਸੱਤ ਕਿੱਲੋ, ਉਹਦਾ ਪਹਿਲੇ ਪਾਣੀ ਹੁਣ ਕਣਕ ਨੂੰ ਪਹਿਲਾ ਪਾਣੀ ਵੀ ਲੱਗਣਾ ਸੀਗਾ, ਠੀਕ ਹੈ ਜੀ, ਉਹ ਜਿਹੜਾ ਹੈਗਾ ਇਹ ਲਾ ਕੇ ਰੀਜੈਂਟ ਦੀ ਛਿੱਟਾ ਦੇ ਸਕਦੇ ਸੀ। ਪਰ ਸ ਸਾਡੇ ਇਸ ਕਹਿਣ ਦੇ ਬਾਵਜੂਦ ਵੀ ਮੈਂ ਇਹਨਾਂ ਨੂੰ ਕਿਹਾ ਵੀ ਆਪਣਾ ਤੁਸੀਂ ਭਰੋਸਾ ਭਰੋਸੇ ਦੇ ਵਿੱਚ ਅਸੀਂ ਉਹ ਕਰੋ ਜੀ, ਵੀ ਇਹਦਾ ਉਹ ਨਾ ਕਰੋ। ਇਹ ਇਹ ਤਾਂ ਜਿੱਦ ਸੀ ਜੀ ਵੀ ਅਸੀਂ ਤਾਂ ਵਾਹੁਣੀ ਹੈ ਜੀ। ਸੋ ਮੈਂ ਆਪਦੇ ਵੱਲੋਂ ਪਰਸਨਲੀ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡਾ ਤੁਸੀਂ ਸਾਰੇ ਸਿਆਣੇ ਹੋ ਜੀ, ਆਦਰ ਸਤਿਕਾਰ ਹੈਗਾ, ਤੁਹਾਡੇ ਪੈਰੀਂ ਹੱਥ ਵੀ ਲਾ ਰਿਹਾ, ਕਿਰਪਾ ਕਰਕੇ ਇਹ ਤੁਸੀਂ ਫਸਲ ਦਾ ਕਤਲ ਨਾ ਕਰੋ, ਠੀਕ ਹੈ ਜੀ।
ਇਹ ਸੁੰਡੀ ਪੈਣ ਦਾ ਕਾਰਨ ਕੀ ਹੈ? ਕਿਸ ਤਰ੍ਹਾਂ ਕਿਉਂ ਸੁੰਡੀ ਪੈ ਰਹੀ ਹੈ?
ਸੁੰਡੀ ਪੈਣ ਦਾ ਕਾਰਨ ਜੀ ਅਲੱਗ-ਅਲੱਗ ਫੈਕਟਰ ਹੈਗੇ, ਅਲੱਗ ਅਲੱਗ ਫੈਕਟਰ ਹੋ ਸਕਦੇ ਆ ਜੀ। ਇਹਦਾ ਟੈਂਪਰੇਚਰ ਨਾਲ ਵੱਧਦੇ ਟੈਂਪਰੇਚਰ ਕਰਕੇ ਵੀ ਜਿਹੜਾ ਨੁਕਸਾਨ, ਜਿਵੇਂ ਪਿਛਲੇ ਅੱਠ ਦਸ ਦਿਨ ਪਹਿਲਾਂ ਜਿਹੜਾ ਹੈਗਾ ਇੱਕ ਇਹਨਾਂ ਨੇ ਬਿਜਾਈ ਕੀਤੀ ਹੈ ਜੀ, ਤਿੰਨ ਤਰੀਕ ਦੇ ਅਰਾਊਂਡ ਕੀਤੀ ਹੈ। ਸੋ ਉਦੋਂ ਜਿਹੜਾ ਟੈਂਪਰੇਚਰ ਸੀ ਉਹ ਬਹੁਤ ਜ਼ਿਆਦਾ ਸੀਗਾ, ਠੀਕ ਹੈ ਜੀ, ਉਹਦਾ ਵੀ ਹੋ ਸਕਦਾ ਗਾ। ਸੋ ਇਹ ਨਿਰੀਖਣ ਕਰਕੇ ਹੀ ਪਤਾ ਲੱਗੂਗਾ ਵੀ ਇਹਦਾ ਕੀ ਨੁਕਸਾਨ ਆ ਜੀ। ਸੋ ਇਹੀ ਗੱਲ ਮੈਂ ਇਹਨਾਂ ਨੂੰ ਕਹੀ ਸੀ ਵੀ ਤੁਸੀਂ ਹਜੇ ਵੇ ਉਹ ਕਰ ਲਓ ਜੀ, ਇਹ ਮੌਕੇ ਦਾ ਹੱਲ ਜਿਹੜਾ ਹੈਗਾ ਤੁਸੀਂ ਇਹ ਕਰ ਲਓ, ਇਹਦੇ ਨਾਲ ਆਪਣੀ ਫਸਲ ਵੀ ਬਚ ਜੂਗੀ ਜੀ ਅਤੇ ਜ਼ਿਮੀਂਦਾਰ ਦਾ ਅਮਰਜੀਤ ਸਿੰਘ ਦਾ ਹੋਰ ਨੁਕਸਾਨ ਹੋਣ ਤੋਂ ਵੀ ਬਚ ਜੂਗਾ।
ਜਿਹੜੀ ਇਹ ਕਹਿ ਰਹੇ ਨੇ ਵੀ ਜਿਹੜੀ ਪਰਾਲੀ ਦੀ ਰਹਿੰਦ ਖੂੰਹਦ ਸੀ, ਉਹਨੂੰ ਵਿੱਚ ਜ਼ਮੀਨ ਦੇ ਵਿੱਚ ਵਾਹੁਣ ਦੇ ਨਾਲ ਜਿਹੜਾ ਸੁੰਡੀ ਪੈਦਾ ਹੋਈ ਹੈ।
ਦੇਖੋ ਜੀ, ਮੇਰਾ ਆਪਦਾ ਪਰਸਨਲ ਐਕਸਪੀਰੀਅੰਸ ਹੈਗਾ ਗਾ ਜੀ ਪਿਛਲੇ ਪੰਜ ਛੇ ਸਾਲਾਂ ਦਾ ਜੀ। ਅਸੀਂ ਜਿੱਥੇ ਪਰਾਲੀ ਨੂੰ ਅੱਗ ਲਗਾ ਕੇ ਵੀ ਜੇ ਕਿਸਾਨ ਨੇ ਉਹਨੂੰ ਬੀਜਿਆ ਹੈਗਾ ਫਸਲ ਨੂੰ, ਅਸੀਂ ਇਹ ਸੁੰਡ ਕਣਕ ਦਾ ਉੱਥੇ ਵੀ ਪਾਇਆ ਜੀ ਅਤੇ ਜਿੱਥੇ ਚਲੋ ਪਰਾਲੀ ਹੈਗੀ ਆ ਉੱਥੇ ਵੀ ਇਹ ਪਾਇਆ ਜੀ। ਸੋ ਆਪਾਂ ਇਸ ਮੌਕੇ 'ਤੇ ਖੜ੍ਹ ਕੇ ਡਾਇਰੈਕਟਲੀ ਇਹਨੂੰ ਰਿਲੇਟ ਨਹੀਂ ਕਰ ਸਕਦੇ ਵੀ ਇਹ ਇਕੱਲਾ ਪਰਾਲੀ ਕਰਕੇ ਪਿਆ ਜੀ, ਠੀਕ ਹੈ ਜੀ। ਸੋ ਅਸੀਂ ਉੱਥੇ ਵੀ ਦੇਖਿਆ ਜਿੱਥੇ ਪੂਰੀ ਅੱਗ ਲਾ ਕੇ ਕਿਸਾਨ ਨੇ ਬੀਜਿਆ ਜੀਰੋ ਡਰਿਲ ਨਾਲ, ਪਰ ਉੱਥੇ ਵੀ ਇਹ ਸੁੰਡ ਦਾ ਜਿਹੜਾ ਹੈਗਾ ਅਟੈਕ ਪਿਛਲੇ ਸਾਲਾਂ ਦੇ ਵਿੱਚ ਆਇਆ ਹੈਗਾ। ਸੋ ਮੈਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦਾ ਗਾ ਵੀ ਆਪਾਂ ਵਾਤਾਵਰਨ ਨੂੰ ਜਿਹੜਾ ਹੈਗਾ ਬਚਾ ਕੇ ਇਸ ਦੀ ਉਹ ਕਰੀਏ। ਖੇਤੀਬਾੜੀ ਵਿਭਾਗ, ਖੇਤੀਬਾੜੀ ਦਫ਼ਤਰ ਤੁਹਾਡੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਗਾ। ਸੋ ਜਿਹੜੀ ਵੀ ਸਿਫਾਰਸ਼ ਅਸੀਂ ਤੁਹਾਨੂੰ ਉਹ ਕਰਦੇ ਆ, ਪਲੀਜ਼ ਕਿਰਪਾ ਕਰਕੇ ਉਹ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰੀਏ। ਆਪਦੇ ਹੱਥੀਂ ਬੀਜੀ ਫਸਲ ਨੂੰ ਆਪ ਵਾ ਆਪ ਵਾਹੁਣਾ ਬਹੁਤ ਹੀ ਜਿਹੜਾ ਹੈਗਾ ਉਹ ਮੰਦਭਾਗਾ ਗਾ। ਸੋ ਇਸ ਤਰੀਕੇ ਦਾ ਕੋਈ ਕਦਮ ਨਾ ਚੁੱਕਿਆ ਜਾਵੇ ਜੀ। ਧੰਨਵਾਦ।